Chandi Di vaar ਦਾ ਪਾਠ ਜੋ ਹੈ, ਇਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਉਚਾਰੀ ਬਾਣੀ ਆ, ਜੋ ਕਿ ਇੱਕ ਵੀਰ ਰਸੀ ਬਾਣੀ ਆ, ਭਾਵ ਕਿ ਜਿਸ ਨੂੰ ਪੜ੍ਹ ਕੇ ਵੀਰ ਰਸ ਪੈਦਾ ਹੁੰਦਾ ਆ। ਤੇ ਜੋ ਵਿਅਕਤੀ ਵੀਰ ਰਸ ਤੇ ਗੁੱਸੇ ਜਾਂ ਕ੍ਰੋਧ ਦੇ ਵਿੱਚ ਅੰਤਰ ਨਹੀਂ ਜਾਣਦੇ, ਇੱਥੇ ਦੱਸ ਦੇਣਾ ਚਾਹੁੰਦੇ ਆ ਕਿ ਜੋ ਕ੍ਰੋਧ ਆ, ਗੁੱਸਾ ਆ, ਇਸ ਨੂੰ ਵਿਕਾਰਾਂ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਜਿਵੇਂ ਅਸੀਂ ਕਹਿੰਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਜੋ ਪੰਜ ਵਿਕਾਰ ਹਨ, ਇਹਨਾਂ ਦੇ ਵਿੱਚ ਦੂਜੇ ਨੰਬਰ ਦੇ ਉੱਤੇ ਆਉਂਦਾ ਹੈ ਕ੍ਰੋਧ। ਹਮੇਸ਼ਾ ਜਦੋਂ ਸਾਨੂੰ ਕ੍ਰੋਧ ਆਉਂਦਾ ਹੈ ਤਾਂ ਅਸੀਂ ਕੋਈ ਨਾ ਕੋਈ ਵਾਕਾ ਕਰ ਦਿੰਦੇ ਹਾਂ, ਉਸ ਦੇ ਵਿੱਚ ਅਸੀਂ ਹਮੇਸ਼ਾ ਲਾਸਟ ਦੇ ਵਿੱਚ ਇਹੀ ਕਹਿੰਦੇ ਕਿ ਮੈਨੂੰ ਗੁੱਸਾ ਆ ਗਿਆ ਸੀ, ਮੈਨੂੰ ਪਤਾ ਹੀ ਨਹੀਂ ਲੱਗਾ ਮੈਂ ਕੀ ਕਰ ਦਿੱਤਾ। ਉਸ ਚੀਜ਼ ਨੂੰ ਕਿਹਾ ਜਾਂਦਾ ਹੈ ਕ੍ਰੋਧ, ਗੁੱਸਾ। ਅਤੇ ਜੋ ਵੀਰ ਰਸ ਹੁੰਦਾ ਆ, ਉਹ ਤੁਹਾਨੂੰ ਸਹੀ ਸਮੇਂ ਦੇ ਵਿੱਚ ਆਉਂਦਾ ਆ। ਜਿਸ ਕਿਸੇ ਦੇ ਉੱਤੇ ਨਜਾਇਜ਼ ਕੋਈ ਧੱਕਾ ਹੁੰਦਾ ਹੋਵੇ, ਉੱਥੇ ਜੇ ਤੁਸੀਂ ਉਸ ਦੀ ਹੱਕ ਸੱਚ ਦੇ ਲਈ ਥੋੜ੍ਹਾ ਜਿਹਾ ਸਖਤ ਹੋ ਕੇ ਬੋਲਦੇ ਹੋ, ਉਸ ਨੂੰ ਗੁੱਸਾ ਨਹੀਂ, ਉਸ ਨੂੰ ਕ੍ਰੋਧ ਨਹੀਂ, ਉਸ ਨੂੰ ਵੀਰ ਰਸ ਕਿਹਾ ਜਾਂਦਾ ਆ। ਗੁਰਬਾਣੀ ਹਮੇਸ਼ਾ ਸਾਡੇ ਤੋਂ ਵਿਕਾਰ ਦੂਰ ਕਰਦੀ ਹੈ।